ਸਤਿ ਸ੍ਰੀ ਅਕਾਲ ਜੀ, Guru Nanak cloth house Maisar khana ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਸੁਖਜੀਤ ਕੌਰ ਮਠਾੜੂ। ਅੱਜ ਆਪਾਂ ਤੁਹਾਡੇ ਵਾਸਤੇ ਫੇਰ ਲੈ ਕੇ ਆਏ ਹਾਂ ਨਿਊ ਵੀਡੀਓ। ਅੱਜ ਦੇ ਜਿਹੜੇ ਰੰਗ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਅੱਜ ਆਪਣੇ ਕੋਲੇ ਆ ਗਿਆ ਗੰਗਾ ਬ੍ਰਾਂਡ। ਗੰਗਾ ਬ੍ਰਾਂਡ ਜਿਹੜਾ ਹੈਗਾ ਬਹੁਤ ਹੀ ਸੋਹਣਾ ਸਟੱਫ ਹੁੰਦਾ ਹੈ, ਕੱਪੜਾ ਬਹੁਤ ਪਿਆਰਾ ਹੁੰਦਾ ਹੈ, ਹੰਢਣ 'ਚ ਵੀ ਬਹੁਤ ਵਧੀਆ ਹੁੰਦਾ, ਰੰਗ ਬੁਰਦਾ ਉਹਦਾ ਕੋਈ ਲਾਂਭਾ ਨਹੀਂ ਆਉਂਦਾ, ਪੱਕੇ ਉਹਨਾਂ ਦੇ ਰੰਗ ਹੁੰਦੇ ਨੇ। ਕੱਪੜਾ ਹੰਢਣ 'ਚ ਤਾਂ ਇੰਨਾ ਵਧੀਆ ਹੁੰਦਾ। ਜਿਹੜੀਆਂ ਜਿਹੜੀਆਂ ਭੈਣਾਂ ਨੇ ਗੰਗਾ ਦਾ ਬ੍ਰਾਂਡ ਵਰਤਿਆ ਹੋਇਆ, ਉਹਨਾਂ ਨੂੰ ਪਤਾ ਹੈ ਇਸ ਚੀਜ਼ ਦਾ ਵੀ ਬਹੁਤ ਹੀ ਸੋਹਣਾ ਕੰਫਰਟੇਬਲ ਕੱਪੜਾ ਗਰਮੀ ਵਾਸਤੇ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਮਿਸਤਰੀ ਸਾਨੂੰ ਕਹਿ ਦਿੰਦੇ ਨੇਗੇ ਵੀ ਮਤਲਬ ਜਿਹੜੇ ਇੱਟਾਂ ਦਾ ਜਾਂ ਚਨਾਈ ਦਾ ਕੰਮ ਕਰਦੇ ਨੇ, ਉਹ ਵਾਲੇ ਮਿਸਤਰੀ, ਤੇ ਅਸੀਂ ਮਠਾੜੂ ਹੁੰਨੇ ਆਂਗੇ। ਸਾਡੀ ਦੁਕਾਨ ਜਿਹੜੀ ਹੈਗੀ ਆ ਮਠਾੜੂਆਂ ਕਰਕੇ ਜਾਣੀ ਜਾਂਦੀ ਹੈ, dera baba punjab das ਦੇ ਨੀਅਰ ਹੈ। ਤੇ ਸਾਡੀ ਸ਼ਾਪ ਜਿਹੜੀ ਹੈਗੀ ਹੈ ਪਿੰਡ ਦੇ ਵਿੱਚ ਆ, ਸਾਡੀ ਦੁਕਾਨ ਜਿਹੜੀ ਹੈਗੀ ਹੈ ਦਰੇ ਦੇ ਉੱਤੇ ਨਹੀਂ ਹੈਗੀ, ਹੈ ਪਿੰਡ ਦੇ ਵਿੱਚ ਹੈਗੀ। ਗਲੀ ਜਿਹੜੀ ਮੁੜਦੀ ਆ ਨਾ, ਉਹ ਗਲੀ ਆ ਕੇ ਸਾਡੀ ਸ਼ਾਪ ਤੇ ਆਉਣਾ ਪੈਂਦਾ ਹੈਗਾ। ਤੇ ਜਿਹੜੀਆਂ ਭੈਣਾਂ ਨੇ ਆਉਣਾ ਹੁੰਦਾ, ਉਹ ਸਾਨੂੰ ਇੱਕ ਫੋਨ ਕਾਲ ਕਰਨਾ ਜ਼ਰੂਰ ਕਰਨ, ਸਾਨੂੰ ਫੋਨ ਨਾ ਭੁੱਲਣ ਕਰਨਾ ਤੇ ਫੋਨ ਕਰਕੇ ਸਾਨੂੰ ਜ਼ਰੂਰ ਆਉਣਾ ਉਹ। ਤੇ ਅੱਜ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨਿਊ ਸ਼ੂਟ, ਜਿਹੜੇ ਅੱਜ ਦੇ ਸ਼ੂਟ ਲੈ ਕੇ ਆਏ ਹਾਂ ਗੰਗਾ ਬ੍ਰਾਂਡ ਦੇ ਸ਼ੂਟ ਲੈ ਕੇ ਆਏ ਹਾਂ। ਤੇ ਜਿਹੜਾ ਕੱਪੜਾ ਇਹ ਬਹੁਤ ਸੌਫਟ ਵਾਲਾ ਹੈ। ਆਪਾਂ ਸੂਟਾਂ ਦੀ ਜਿਹੜੀ ਕਟਾਈ ਕਰ ਲਈ ਹੈ ਤੇ ਆਹ ਲਓ ਜੀ, ਆਪਾਂ ਸਟਾਰਟ ਕਰਦੇ ਹਾਂ, ਵੀਡੀਓ ਸ਼ੁਰੂ ਕਰਦੇ ਹਾਂ। ਤੁਸੀਂ ਸਾਰੇ ਜਣੇ ਰਲ ਕੇ ਦੇਖਿਓ। ਇਹਦੇ ਵੱਖਰੇ ਜਿਹੇ ਪ੍ਰਿੰਟ ਹੁੰਦੇ ਨੇ। ਇਹਦਾ ਲੋਗੋ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਲੋਗੋ ਦੇਖ ਲਓ, ਕਿਉਂਕਿ ਇਹ ਗੰਗਾ ਦਾ ਬ੍ਰਾਂਡ ਹੈ ਤੇ ਸਭ ਬਹੁਤ ਵਧੀਆ ਹੈਗਾ। ਇਹਦਾ ਰੇਟ ਵੀ ਤੁਹਾਨੂੰ ਬਹੁਤ ਵਾਜਬ ਦੇਣਾ ਹੈ। ਆਪਣੇ ਕੋਲੇ ਜਿਹੜੇ ਜਿਹੜੇ ਕਲਰ ਆਏ ਆ ਅਵੇਲੇਬਲ ਹੈਗੇ, ਆਪਾਂ ਸਾਰੇ ਤੁਹਾਨੂੰ ਦਿਖਾਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਵਾਰੀ-ਵਾਰੀ ਗੰਗਾ ਦਾ ਮਾਲ ਆਉਂਦਾ ਰਹੂਗਾ। ਤੇ ਜਿਹੜਾ ਨੰਬਰ ਆਪਣਾ WhatsApp ਦਾ ਇਸੇ ਉੱਤੇ ਚੱਲੀ ਜਾਂਦਾ, ਇਸੇ ਫੋਨ ਦੇ ਉੱਤੇ WhatsApp ਦਾ ਨੰਬਰ ਹੈ, ਤੁਸੀਂ ਸਕਰੀਨਸ਼ਾਟ ਮਾਰ ਕੇ ਤੇ ਆਰਡਰ ਪਲੇਸ ਕਰ ਦੇਣਾ ਫਟਾਫਟ। ਆਹ ਲਓ ਜੀ, ਇਹਦੇ 'ਚ ਆਪਣੇ ਕੋਲੇ ਚਾਰ ਤੋਂ ਪੰਜ ਡਿਜ਼ਾਈਨ ਆਏ ਨੇ, ਸਾਰੇ ਕਲਰ ਸੋਹਣੇ ਨੇ। ਕੱਪੜਾ ਦੇਖੋ ਬਹੁਤ ਸੌਫਟ ਵਾਲਾ ਹੈ, ਸ਼ੂਟ ਨਹੀਂ ਛੱਡਣ ਵਾਲੇ, ਬਹੁਤ ਪਿਆਰੇ ਪਿਆਰੇ ਇਹਨਾਂ ਦੇ ਡਿਜ਼ਾਈਨ ਨੇ। ਬੇਸ਼ੱਕ ਤੁਸੀਂ ਸੂਟਾਂ ਦੇ ਉੱਤੇ ਵਰਕ ਕਰਾ ਲਿਓ, ਸ਼ੂਟ ਇਹ ਬਹੁਤ ਸੋਹਣੇ ਬਣਨਗੇ। ਜੇ ਤੁਸੀਂ ਵੈਸੇ ਵੀ ਸਮਾਓਗੇ ਤਾਂ ਵੀ ਬਹੁਤ ਸੋਹਣੇ ਸੂਟ ਤੁਹਾਨੂੰ ਲੱਗਣਗੇ ਇਹ। ਤੇ ਜਿਵੇਂ ਇਹਦਾ ਪੀਚ ਕਲਰ ਸੀਗਾ, ਇਹਦਾ ਅਗਲਾ ਆ ਗਿਆ ਸ਼ਰਦਈ ਜਿਹਾ ਕਲਰ, ਲਾਈਟ ਸ਼ਰਦਈ ਜਿਹਾ। ਸਾਰੇ ਜਿਹੜੇ ਅੱਜ ਦੇ ਸ਼ੂਟ ਨੇ, ਇਹ ਪੜ੍ਹੇ ਲਿਖੇ ਸ਼ੂਟ ਨੇ, ਬਹੁਤ ਹੀ ਪਿਆਰੇ ਤੇ ਸਾਰੇ ਕਲਰ ਇਹਨਾਂ ਦੇ ਬਹੁਤ ਸੋਹਣੇ ਨੇਗੇ। ਇਹ ਮੈਂ ਪੰਜ ਪੰਜ ਮੀਟਰ ਦੀ ਕਟਿੰਗ ਇਸ ਕਰਕੇ ਕਰੀ ਹੈ ਕਿਉਂਕਿ ਵੀਡੀਓ ਆਸਾਨੀ ਨਾਲ ਬਣ ਜਾਂਦੀ ਹੈ, ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਬਹੁਤਾ ਸਾਰੀ ਦਿਹਾੜੀ ਆਪਾਂ ਦੁਕਾਨ ਸ਼ਾਪ ਦੇ ਉੱਤੇ ਕੰਮ ਕਰਦੇ ਹਾਂ, ਥੱਕ ਜਾਂਦੇ ਹਾਂ। ਇਸ ਵੇਲੇ ਨੂੰ ਗਿਆਰਾਂ ਵਜੇ ਦਾ ਸਮਾਂ ਹੁੰਦਾ ਰਾਤ ਦਾ, ਜਦੋਂ ਅਸੀਂ ਵੀਡੀਓ ਤੁਹਾਡੇ ਵਾਸਤੇ ਬਣਾਉਣ ਲੱਗਦੇ ਹਾਂ। ਬਹੁਤ ਮਿਹਨਤ ਨਾਲ ਆਪਾਂ ਵੀਡੀਓ ਬਣਾਉਣੇ ਆ, ਕਿਉਂਕਿ ਰਾਤ ਨੂੰ ਸਾਰਾ ਦਿਨ ਆਪਾਂ ਸ਼ਾਪ ਦੇ ਉੱਤੇ ਕੰਮ ਕਰਦੇ ਹਾਂ ਤੇ ਗਿਆਰਾਂ ਵਜੇ ਤਕਰੀਬਨ ਰਾਤ ਦੇ ਅਸੀਂ ਵੀਡੀਓ ਬਣਾਉਣੇ ਹੁੰਦੇ ਹਾਂ ਤੇ ਸਵੇਰ ਅਸੀਂ ਨੌਂ ਵਜੇ ਆਪਣੇ YouTube channel Guru Nanak cloth house ਤੇ ਵੀਡੀਓ ਪਾਉਣੇ ਹੁੰਦੇ ਆ। ਆਹ ਲਓ ਜੀ, ਇਹ ਇਹਦਾ ਸੀਗਾ ਪਿਸਤਾ ਜਿਹਾ ਕਲਰ, ਪਿਸਤਾ ਕਲਰ ਸੀਗਾ ਇਹਦਾ, ਬਹੁਤ ਪਿਆਰਾ ਕਲਰ ਹੈ। ਤੇ ਸ਼ੂਟਾਂ ਦਾ ਅੱਜ ਦਾ ਸਾਰੇ ਗੰਗਾ ਬ੍ਰਾਂਡ ਦੇ ਸ਼ੂਟ ਹੈ, ਸਾਰਿਆਂ ਦੇ ਸਾਰਿਆਂ ਦਾ ਅੱਜ ਰੇਟ ਰਹੂਗਾ ਸਾਢੇ ਅੱਠ ਸੌ ਰੁਪਿਆ। ਬਹੁਤ ਘੱਟ ਰੇਟ ਤੇ ਤੁਹਾਨੂੰ ਸੂਟ ਆਪਾਂ ਅਵੇਲੇਬਲ ਦੇਵਾਂਗੇ, ਅਵੇਲੇਬਿਲਟੀ ਦੇਵਾਂਗੇ, ਕਿਉਂਕਿ ਬਹੁਤ ਪਿਆਰੇ ਸ਼ੂਟ ਨੇ। ਆਹ ਲਓ ਜੀ, ਇਹ ਇਹਦਾ ਦੂਸਰਾ ਡਿਜ਼ਾਈਨ ਆ ਗਿਆ।
ਤੇ ਜਿਹੜੇ ਸੂਟ ਅੱਜ ਦੇ ਨੇ, ਬਹੁਤ ਸੋਹਣਾ ਪ੍ਰਿੰਟ ਹੈ ਇਹਨਾਂ ਦਾ, ਪ੍ਰਿੰਟ ਬਹੁਤ ਪਿਆਰਾ ਹੈ ਤੇ ਹਰ ਸੂਟ ਤੇ ਤੁਹਾਨੂੰ ਲੋਗੋ ਜ਼ਰੂਰ ਮਿਲੂਗਾ ਕਿਉਂਕਿ ਇਹ ਬ੍ਰਾਂਡਡ ਸੂਟ ਨੇਗੇ। ਤੇ ਸਾਢੇ ਅੱਠ ਸੌ ਰੁਪਏ ਰੇਟ ਰਹੂਗਾ ਇਸ ਸੂਟ ਦਾ। ਇਹਦਾ ਲਾਈਟ ਲਵੈਂਡਰ ਜਿਹਾ ਸੂਟ ਦਾ ਕਲਰ ਹੈਗਾ ਤੇ ਇਦਾਂ ਦਾ ਇਹਦਾ ਪ੍ਰਿੰਟ ਹੈ, ਜਿਵੇਂ ਬਲੌਕ ਪ੍ਰਿੰਟ ਕੀਤਾ ਹੁੰਦਾ। ਤੇ ਆਹ ਲਓ ਜੀ, ਅਗਲਾ ਕਲਰ ਜਿਹੜਾ ਹੈਗਾ ਇਹ ਆ ਗਿਆ ਪੀਚ। ਪੀਚ ਤੇ ਗ੍ਰੇ ਨਾਲ ਫਲਾਵਰ ਹੈ, ਕੰਟਰਾਸਟ ਬਹੁਤ ਪਿਆਰਾ ਇਹਦਾ। ਤੇ ਸੂਟ ਨੂੰ ਤੁਸੀਂ ਬਾਏ ਕਰਨ ਵਾਸਤੇ ਨੰਬਰ ਆਪਣੇ ਸਕਰੀਨ ਦੇ ਉੱਤੇ ਦਿੱਤਾ ਹੋਇਆ ਤੇ ਫਟਾਫਟ ਆਰਡਰ ਪਲੇਸ ਕਰ ਦੇਣਾ ਤੁਸੀਂ। ਆਹ ਲਓ ਜੀ, ਅਗਲਾ ਕਲਰ, ਇਹ ਸਾਰੇ ਸਰਦਾਰੀ ਕਲਰ ਨੇ। ਅਗਲਾ ਆ ਗਿਆ, ਨਾ ਇਹ ਪਿਸਤਾ ਕਲਰ ਹੈ ਨਾ ਲੈਮਨ ਕਲਰ ਹੈ, ਇਹਦਾ ਇੱਕ ਨਿਊ ਜਿਹਾ ਕਲਰ ਹੈ, ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈ। ਆ ਲਓ ਜੀ, ਇਹ ਇਹਦਾ ਸੀਗਾ ਤੀਸਰਾ ਕਲਰ। ਆ ਲਓ ਜੀ, ਆ ਆ ਗਿਆ ਪੀਚ ਵਾਵਾ ਜਿਹਾ ਕਲਰ। ਤੇ ਸਾਰੇ ਕਲਰ ਇਹਦੇ ਇਸ ਤਰ੍ਹਾਂ ਦੂਜੇ ਕਲਰਾਂ ਨਾਲੋਂ ਵੱਖਰੇ ਜਿਹੇ ਨੇਗੇ, ਵੱਖਰੇ ਜਿਹੇ ਡਿਜ਼ਾਈਨ ਨੇ, ਬਹੁਤ ਪਿਆਰੇ ਸੂਟ ਨੇ ਇਹ। ਤੁਸੀਂ ਸਕਰੀਨਸ਼ਾਟ ਮਾਰ ਕੇ ਸੂਟ ਨੂੰ WhatsApp ਤੇ ਸੈਂਡ ਕਰ ਸਕਦੇ ਹੋ। ਤੇ ਇਹਦਾ ਰੇਟ ਮੈਂ ਨਾਲ ਦੀ ਨਾਲ ਤੁਹਾਨੂੰ ਦੱਸਿਆ ਹੋਇਆ ਵੀ ਰੇਟ ਇਹਦਾ ਹੈਗਾ ਸਾਢੇ ਅੱਠ ਸੌ ਰੁਪਈਆ ਸੂਟ ਦਾ ਰੇਟ ਹੈ। ਆਹ ਲਓ ਜੀ, ਇਹਦਾ ਆਇਆ ਗਿਆ ਅਗਲਾ ਡਿਜ਼ਾਈਨ। ਡਿਜ਼ਾਈਨ ਬਹੁਤ ਪਿਆਰਾ, ਸਾਰੇ ਗਰਲਿਸ਼ ਡਿਜ਼ਾਈਨ ਵੀ ਨੇ ਤੇ ਜਿਹੜੇ ਡਿਜ਼ਾਈਨ ਨੇ ਇਹਨੂੰ ਮੰਮੀਆਂ ਪਾ ਸਕਦੀਆਂ ਨੇ, ਇੱਕ ਸਰਦਾਰੀ ਲੁੱਕ ਦਿੰਦੇ ਨੇ ਸੂਟ। ਆਹ ਲਓ ਜੀ, ਇਹਦਾ ਤੁਸੀਂ ਕੱਪੜਾ ਇਸ ਲੋੜ ਤੇ ਫੜ ਕੇ ਦੇਖੋਗੇ ਨਾ, ਬਹੁਤ ਹੀ ਸੌਫਟ ਕੱਪੜਾ ਹੈ ਤੇ ਨਾ ਇਹਦੇ ਰੰਗ ਬੁਰ ਦਾ ਕੋਈ ਲਾਂਭਾ ਨਹੀਂ ਆਉਂਦਾ। ਤੁਸੀਂ ਸੂਟ ਨੂੰ ਧੁੱਪੇ ਛਾਵੇਂ ਜਿਵੇਂ ਮਰਜ਼ੀ ਸਿੱਟੀ ਜਾਇਓ, ਇਹਦੇ ਰੰਗ ਜਿਹੜੇ ਹੁੰਦੇ ਨੇ ਪੱਕੇ ਹੁੰਦੇ ਨੇ, ਇੱਟ ਵਰਗੇ ਜਮਾ। ਤੇ ਕੱਪੜਾ ਇਹਦਾ ਹੁੰਦਾ ਮਲਾਈ ਵਰਗਾ, ਇਹਦਾ ਕੱਪੜਾ ਜਿਹੜਾ ਮਲਾਈ ਵਰਗਾ ਸੌਫਟ ਹੁੰਦਾ, ਇਦਾਂ ਕੰਚ ਵਰਗਾ ਕੱਪੜਾ ਨਹੀਂ ਵੀ ਮਤਲਬ ਚੁਭੀ ਜਾਊਗਾ ਤੇ ਕਰੜਾ। ਇਹਦਾ ਸੌਫਟ ਸੌਫਟ ਕੱਪੜਾ ਹੁੰਦਾ ਜਿਵੇਂ ਮਲਾਈ ਦੀ ਤਰ੍ਹਾਂ, ਬਹੁਤ ਸੋਹਣਾ, ਪਤਾ ਹੀ ਨਹੀਂ ਲੱਗਦਾ ਪਾਏ ਦਾ। ਇਹ ਇਹਦਾ ਸੀ ਗ੍ਰੀਨ ਜਿਹਾ ਕਲਰ ਸੀਗਾ ਇਹਦਾ, ਇਹਨੂੰ ਆਪਾਂ ਪਿਸਤਾ ਵੀ ਨਹੀਂ ਕਹਿ ਸਕਦੇ, ਬਹੁਤ ਪਿਆਰਾ ਕਲਰ ਹੈ। ਤੁਸੀਂ ਆਪ ਹੀ ਦੇਖ ਲਿਓ ਵੀ ਕਿੰਨਾ ਸੋਹਣਾ ਇਹਦਾ ਰੰਗ ਹੈ। ਆ ਲਓ ਜੀ, ਇਹ ਇਹਦਾ ਆ ਗਿਆ ਲਾਈਟ ਲਵੈਂਡਰ ਜਿਹਾ ਸ਼ੇਡ ਹੈ, ਨਾ ਬਹੁਤਾ ਡਾਰਕ ਹੈ ਤੇ ਨਾ ਹੀ ਬਹੁਤਾ ਲਾਈਟ ਹੈ। ਖੜ ਜਾਓ। ਆ ਲਓ ਜੀ, ਇਹਦੀ ਜਿਹੜੀ ਨਿੱਕੀ ਨਿੱਕੀ ਬੂਟੀ ਹੈ ਨਾ, ਬਹੁਤ ਹੀ ਸੋਹਣੀ ਹੈ, ਸਟਾਰ ਜਿਹਾ ਬਣਿਆ ਹੋਇਆ, ਬਹੁਤ ਸੋਹਣਾ ਇਹਦਾ ਜਿਹੜਾ ਡਿਜ਼ਾਈਨ ਹੈ, ਬੜਾ ਪਿਆਰਾ ਡਿਜ਼ਾਈਨ ਹੈ, ਬਹੁਤ ਗ੍ਰੇਸਫੁਲ ਸੂਟ ਹੈ। ਜੇ ਤੁਸੀਂ ਪਾ ਕੇ ਸੂਟ ਜਾਓਗੇ ਤਾਂ ਤੁਹਾਨੂੰ ਹਰ ਇੱਕ ਨੇ ਪੁੱਛਣਾ ਵੀ ਬਹੁਤ ਪਿਆਰਾ ਸੂਟ ਹੈ, ਤੁਸੀਂ ਕਿੱਥੋਂ ਲਿਆ। ਆ ਲਓ ਜੀ, ਇਹ ਇਹਦਾ ਸੀਗਾ ਚੌਥਾ ਕਲਰ। ਕਲਰ ਅੱਜ ਸਾਰੇ ਸੋਹਣੇ ਨੇ। ਇਹ ਆਪਣੇ ਕੋਲੇ ਬ੍ਰਾਂਡ ਆਉਂਦਾ ਹੀ ਆਉਂਦਾ ਹੀ ਰਹਿਣਾ ਹੁਣ, ਕਿਉਂ ਸਾਰੀ ਗਰਮੀ ਦਾ ਸੀਜ਼ਨ ਹੈ, ਮੂਹਰੇ ਡਿਜ਼ਾਈਨ ਰੰਗ ਬਦਲਦੇ ਰਹਿਣਗੇ।
ਆ ਲਓ ਜੀ, ਇਹਦਾ ਪੀਚ ਨਾਲ ਕੰਟਰਾਸਟ ਸੀਗਾ। ਜੇ ਤੁਸੀਂ ਸਾਡੇ ਕੋਲੋਂ ਦੁਪੱਟਾ ਵੀ ਲਵਾਉਣਾ ਹੁੰਦਾ, ਸਾਡੇ ਕੋਲੇ ਹਰ ਤਰ੍ਹਾਂ ਦੀ ਦੁਪੱਟਿਆਂ ਦੀ ਵੈਰਾਈਟੀ ਹੁੰਦੀ ਹੈ। ਦਸ ਤੋਂ ਬਾਰਾਂ ਦੇ ਡਿਜ਼ਾਈਨਾਂ ਵਾਲੇ ਦੁਪੱਟੇ ਹੁੰਦੇ ਨੇ, ਪਿਓਰ ਦਾ, ਚਨੂਨ ਦਾ, ਕਮਲ ਚਨੂਨ ਦਾ, ਵੈਰਸਨ ਦਾ, ਸਾਰੇ ਤਰ੍ਹਾਂ ਦੇ ਸਾਡੇ ਕੋਲੇ ਦੁਪੱਟੇ ਹੁੰਦੇ ਨੇ। ਜੇ ਤੁਹਾਨੂੰ ਦੁਪੱਟਿਆਂ ਦੀ ਲੋੜ ਹੁੰਦੀ ਹੈ, ਤੁਸੀਂ ਸਾਡੇ ਕੋਲੋਂ ਦੁਪੱਟੇ ਵੀ ਬਾਏ ਕਰ ਸਕਦੇ ਹੋ। ਕਾਟਨ ਦੇ ਦੁਪੱਟੇ ਤਾਂ ਖਾਸ ਕਰਕੇ ਸਾਡੇ ਕੋਲੇ ਵਾਧੂ ਵੈਰਾਈਟੀਆਂ ਹੁੰਦੀਆਂ ਨੇ। ਆਹ ਲਓ ਜੀ, ਇਹਦਾ ਆ ਗਿਆ ਤੀਸਰਾ ਕਲਰ। ਇਹ ਡਿਜ਼ਾਈਨ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ। ਇਸ ਡਿਜ਼ਾਈਨ ਦਾ ਆਪਾਂ ਇਸ ਤਰ੍ਹਾਂ ਦੇਖੀਏ ਨਾ ਵੀ ਇਸ ਤਰ੍ਹਾਂ ਸੂਟ ਦੇ ਉੱਤੇ ਸੂਟ ਬਣੂਗਾ ਇਹ। ਆਹ ਲਓ ਜੀ, ਇਹਦਾ ਇਸ ਤਰ੍ਹਾਂ ਸੂਟ ਬਣੂਗਾ। ਇਹ ਬਹੁਤ ਸੋਹਣਾ ਸੂਟ ਹੈਗਾ ਤੇ ਸਾਰੇ ਸੋਬਰ ਸੋਬਰ ਜਿਹੇ ਡਿਜ਼ਾਈਨ ਨੇਗੇ। ਆਹ ਲਓ ਜੀ, ਇਹ ਜਿਵੇਂ ਪੀਚ ਜਿਹਾ ਕਲਰ ਸੀਗਾ, ਆਹ ਫਰੋਜੀ ਵਾਲਾ ਕਲਰ ਆ ਗਿਆ, ਫਰੋਜੀ ਕਲਰ ਬਹੁਤ ਸੋਹਣਾ ਕਲਰ ਹੈ ਇਹ ਫਰੋਜੀ ਜਿਹਾ। ਆਹ ਲਓ ਜੀ, ਇਹ ਇਹਦਾ ਆ ਗਿਆ ਫਰੋਜੀ ਕਲਰ, ਕੰਟਰਾਸਟ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਕਲਰ। ਇਹਦੇ ਵੱਖਰੇ ਜਿਹੇ ਕਲਰ ਹੁੰਦੇ ਨੇ ਸਾਰਿਆਂ ਦੇ, ਡਿਜ਼ਾਈਨ ਵੀ ਇੱਕ ਵੱਖਰੇ ਜਿਹੇ ਹੁੰਦੇ ਨੇ ਦੂਜੇ ਸੂਟਾਂ ਨਾਲੋਂ। ਆਹ ਲਓ ਜੀ, ਇਹ ਇਹਦਾ ਸੀਗਾ ਨੀਲੇ ਨਾਲ ਕੰਟਰਾਸਟ ਹੈਗਾ, ਅਸਮਾਨੀ ਜਿਹਾ ਕਲਰ ਹੈ ਵਿੱਚ, ਮਤਲਬ ਇਸ ਤਰ੍ਹਾਂ ਬਹੁਤ ਸੋਹਣਾ ਫਲਾਵਰ ਜਿਹਾ ਬਣਿਆ ਹੋਇਆ। ਆਹ ਲਓ ਜੀ, ਇਹ ਆ ਗਿਆ ਇਹਦਾ ਪਿਸਤਾ ਗ੍ਰੀਨ, ਪਿਸਤਾ ਕਲਰ। ਆਹ ਲਓ ਜੀ, ਇਹ ਸੀਗੇ ਆਪਣੇ ਸੂਟਾਂ ਦੇ ਰੰਗ ਡਿਜ਼ਾਈਨ। ਇਸ ਤਰ੍ਹਾਂ ਅਸੀਂ ਇਹਨਾਂ ਸੂਟਾਂ ਨਾਲੋਂ ਜਿਹੜੇ ਆਪਣੇ ਕੋਲੇ ਰੋਲ ਆਉਂਦੇ ਨੇਗੇ ਤੇ ਰੋਲਾਂ ਨਾਲੋਂ ਆਪਾਂ ਕਟਿੰਗ ਕਰ ਲੈਂਦੇ ਆ, ਕਿਉਂਕਿ ਸਾਨੂੰ ਵੀਡੀਓ ਬਣਾਉਣੀ ਸੌਖੀ ਹੈ। ਸਾਰੇ ਡੰਡੇ ਚੱਕਦੇ ਆ ਤੇ ਬਹੁਤ ਔਖਾ ਹੋ ਜਾਂਦਾ, ਕਿਉਂਕਿ ਸਾਰੀ ਦਿਹਾੜੀ ਆਪਾਂ ਸ਼ਾਪ ਤੇ ਕੰਮ ਕਰਦੇ ਆ, ਉਸ ਤੋਂ ਬਾਅਦ ਆਪਾਂ ਥੱਕ ਜਾਂਦੇ ਆ। ਸ਼ਾਮ ਨੂੰ ਗਿਆਰਾਂ ਵਜੇ ਰਾਤ ਦੇ ਆਪਾਂ ਵੀਡੀਓ ਬਣਾਉਣੇ ਹੁੰਦੇ ਆ ਤੇ ਆਪਾਂ ਬਹੁਤ ਮਿਹਨਤ ਦੇ ਨਾਲ ਤੁਹਾਡੇ ਵਾਸਤੇ ਨਿਊ ਨਿਊ ਡਿਜ਼ਾਈਨਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਇੱਕ ਤਾਂ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸੋਹਣੇ ਸੋਹਣੇ ਸੂਟ ਦੇਖਣ ਵਾਸਤੇ, ਕਿਉਂਕਿ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਜਾਇਆ ਕਰੂ। ਜਿਹੜੀ ਵੀਡੀਓ ਅਸੀਂ ਪਾਇਆ ਕਰਾਂਗੇ, ਠਾਹ ਦੇ ਤੁਹਾਡੇ ਕੋਲੇ ਵੱਜਿਆ ਕਰੂਗੀ ਵੀਡੀਓ। ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੁੰਦੀ ਹੈ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।